ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸ਼ਾਮ ਦੇ ਲਗਭਗ ਸਵਾ ਕੁ ਪੰਜ ਹੋ ਗਏ, ਥੋੜੀ ਜਿਹੀ ਬੱਦਲਵਾਈ। ਚੱਲਿਆ ਮੋਟਰ ਤੇ ਤੇ ਮੱਕੀ ਨੂੰ ਪਾਣੀ ਕਰਦੀ। ਰਾਤ ਦੀ ਲਾਈਟ ਆਉਂਦੀ ਆ ਹੁਣ ਬਿਜਲੀ। ਕਣਕਾਂ ਪੱਕ ਗਈਆਂ, ਮਸ਼ੀਨਾਂ ਨੇ ਜ਼ੋਰ ਫੜ ਲਿਆ। ਤਰੀਕ ਅੱਜ ਹੈਗੀ ਆ ਸਤਾਰਾਂ ਅਪ੍ਰੈਲ। ਕਿਆਰਾ ਦੇਖਦੇ ਆ ਮੱਕੀ ਦਾ ਭਰ ਗਿਆ ਕਿ ਨਹੀਂ। ਤੇ ਚਲੋ ਹੁਣ ਥੋੜਾ ਜਿਹਾ ਖਿੱਚ ਕੇ। ਅੱਜ ਕਣਕ ਵੱਢ ਲਈ ਆਪਾਂ ਤੇਰਾਂ ਕਿੱਲੇ, ਦਸ ਕਿੱਲੇ ਅੱਠ ਸੌ ਛੱਬੀ ਦੇ, ਤਿੰਨ ਕਿੱਲੇ ਸੀਗੇ ਥ੍ਰੀ ਐਸ ਆਰ ਬਹੱਤਰ, ਜਿਹੜੀ ਸ਼੍ਰੀ ਰਾਮ ਦੀ ਨਵੀਂ ਕਣਕ ਆ। ਇੱਕ ਤਾਂ ਇਹਨਾਂ ਦੀ ਦੋ ਸੌ ਬਹੱਤਰ ਆਉਂਦੀ ਆ ਪਹਿਲਾਂ, ਇਹ ਹੈਗੀ ਆ ਥ੍ਰੀ ਐਸ ਆਰ ਬਹੱਤਰ। ਤੇ ਉਹਦੀ ਵੀ ਵੀਡੀਓ ਐਡ ਕਰ ਦਾਂਗੇ ਵਿੱਚ, ਦਾਣਿਆਂ ਦੀ ਫੋਟੋ ਵਗੈਰਾ ਵੀ ਕਿਵੇਂ ਆ। ਝਾੜ ਤਾਂ ਫਿਲਹਾਲ ਦੇਖਣ ਨੂੰ ਤਾਂ ਵਧੀਆ ਲੱਗਦਾ ਜਿਵੇਂ ਟਰਾਲੀਆਂ ਭਰੀਆਂ ਨੇ, ਕਿਉਂਕਿ ਮੌਸਮ ਵੀ ਠੰਡਾ ਰਿਹਾ ਤੇ ਐਤਕੀ ਝਾੜ ਝੂੜ ਵੈਸੇ ਠੀਕ ਹੀ ਨੇ। ਬਾਕੀ ਕੱਲ ਨੂੰ ਕੰਡਾ ਹੋ ਜਾਊਗਾ ਮੰਡੀ 'ਚ, ਫਿਰ ਪੱਕੀ ਰਿਪੋਰਟ ਆ ਜਾਊਗੀ। ਕਣਕਾਂ ਦੀ ਵਾਢੀ ਵੀ ਬਸ ਹੁਣ ਜ਼ੋਰ ਫੜ ਗਈ। ਇੱਧਰ ਦੇਖੋ, ਵੱਢ ਵੁੱਢ ਕੇ ਲਾਗਾਂ ਸਭ ਨੇ ਵੱਢ ਕੇ ਤਿਆਰ ਕਰਿਆ ਹੋਇਆ। ਇੱਧਰ ਵੱਢੀ ਗਈ ਕਣਕ। ਇਹ ਜ਼ਮੀਨ ਦੂਜੇ ਪਿੰਡ 'ਚ ਆ, ਠੇਕੇ ਤੇ ਲਈ ਹੋਈ ਆ ਆਪਾਂ, ਆਪਣਾ ਲਾਗ ਦਾ ਹੀ ਪਿੰਡ ਆ। ਇੱਧਰ ਵੀ ਚੱਲ ਰਹੀਆਂ ਦੋ ਮਸ਼ੀਨਾਂ। ਤੇ ਇੱਥੋਂ ਸ਼ੁਰੂ ਹੋ ਜਾਂਦੀ ਆਪਣੀ ਮੱਕੀ ਆ ਵਰਜੀ ਤੋਂ। ਇਹ ਹੈਗੀ ਅਠਾਰਾਂ ਨੜਿਨਵੇਂ। ਆਹ ਖੇਤ ਨੂੰ ਕੱਲ ਪਾਣੀ ਲੱਗ ਗਿਆ ਸੀਗਾ।
ਢਾਈ ਢਾਈ ਤਿੰਨ ਕਿੱਲਿਆਂ ਦਾ ਖੇਤ ਇੱਕ ਕਰਿਆ ਹੋਇਆ ਫਿਰ, ਕਿਉਂਕਿ ਲਾਈਟ ਆਉਂਦੀ ਆ ਰਾਤ ਨੂੰ, ਖੁੱਲ੍ਹਾ ਹੀ ਟਾਈਮ ਆ। ਕਦੇ ਟਾਈਮ ਹੈਗਾ ਪੰਜ ਤੋਂ ਨੌ, ਕਦੇ ਦੋ ਵਜੇ ਵੀ, ਤਿੰਨ ਵਜੇ, ਚਾਰ ਵਜੇ ਆ ਜਾਂਦੀ ਆ। ਸੋ ਖੁੱਲ੍ਹਾ ਖੇਤ ਭਰ ਜਾਂਦਾ ਤੇ ਬਦਲੀ ਕਰ ਦਈਦਾ। ਚਲੋ ਇਹ ਖੇਤ ਹੋ ਗਿਆ, ਭਰ ਗਿਆ ਪੂਰਾ। ਹੁਣ ਉੱਪਰ ਦੀ ਜਾ ਕੇ ਮੋਟਰ ਤੇ ਨੱਕਾ ਚੇਂਜ ਕਰ ਦਈਏ, ਬਦਲੀ ਕਰ ਦਈਏ। ਥੋੜ੍ਹੀ ਜਿਹੀ ਵੀਡੀਓ ਰੋਕਦੇ ਆ, ਮੋਟਰ ਤੇ ਜਾ ਕੇ ਫੇਰ ਔਨ ਕਰਾਂਗੇ। ਉਹ ਕੱਚਾ ਰਸਤਾ ਸੀ, ਇਹ ਉੱਪਰ ਦੀ ਘੁੰਮ ਕੇ ਆ ਕੇ ਪੱਕਾ ਮੋਟਰ ਤੇ ਜਾ ਰਹਿੰਦਾ। ਲਓ ਜੀ, ਇੱਥੋਂ ਫੇਰ ਮੱਕੀ ਸ਼ੁਰੂ ਹੋ ਗਈ ਆਹ ਸਾਈਡ ਆਪਣਾ। ਦੋ ਦਿਨ ਦੀ ਪੱਛੋਂ ਬੜੀ ਤੇਜ਼ ਚੱਲਦੀ ਆ, ਬੜਾ ਸੋਕਾ ਮੰਨਦੀ ਆ ਮੱਕੀ ਛੇਤੀ ਛੇਤੀ। ਲਓ ਜੀ, ਚਲੋ ਹੁਣ ਚੱਲਦੇ ਹਾਂ ਮੱਕੀ ਦੇ ਵਿੱਚ ਦੀ। ਮੱਕੀ ਦੀ ਹਾਈਟ ਤਕਰੀਬਨ ਸੱਤ ਫੁੱਟ ਦੇ ਏੜ ਗੇੜ ਹੋ ਗਈ, ਸਾਢੇ ਛੇ ਸੱਤ ਫੁੱਟ ਤੱਕ ਪਹੁੰਚ ਗਈ ਹੈ। ਬਸ ਹੁਣ ਇਹਨੂੰ ਝੰਡਾ ਬਾਬ ਉੱਤੇ ਆਉਣ ਦੀ ਤਿਆਰੀ 'ਚ ਹੈ, ਗੱਠ ਪਾਟਣ ਦੀ ਤਿਆਰੀ 'ਚ ਹੈ। ਆ ਖਾਲਾਂ ਦੇ ਲਾਗ ਲੂਗ ਮੱਕੀ ਥੋੜ੍ਹੀ ਜਿਹੀ ਮਾੜੀ ਰਹਿ ਜਾਂਦੀ ਹੈ। ਇਹਦਾ ਕਾਰਨ ਹੁੰਦਾ ਵੀ ਪਾਣੀ ਖਾਲ 'ਚ ਥੋੜ੍ਹਾ ਜਿਹਾ ਜ਼ਿਆਦਾ ਰਹਿੰਦਾ ਨਾ, ਤੇ ਉਹਦੇ ਕਰਕੇ ਮੱਕੀ ਥੋੜ੍ਹੀ ਜਿਹੀ ਹਾਈਟ ਨਹੀਂ ਕਰਦੀ ਹੈਗੀ ਫਿਰ ਜ਼ਿਆਦਾ ਪਾਣੀ 'ਚ, ਕਿਉਂਕਿ ਜੇ ਮੱਕੀ ਨੂੰ ਪਹਿਲੇ ਦੋ ਪਾਣੀ ਭਾਰੇ ਲੱਗ ਗਏ ਤਾਂ ਮੱਕੀ ਦੀ ਗਰੋਥ ਰੁਕ ਜਾਂਦੀ ਆ।
ਚਲੋ, ਇਹ ਦੋਵੇਂ ਪਾਸੇ ਨੂੰ ਚੱਲੂਗਾ। ਢਾਈ ਕਿੱਲੇ ਇਕੱਠਾ ਖੇਤ ਆ ਇੱਥੇ, ਇਹ ਨੱਕਾ ਢਾਈ ਕਿੱਲਿਆਂ ਦਾ। ਚਾਰ ਘੰਟੇ ਲਾਈਟ ਤਾਂ ਪੱਕੀ ਆਉਣੀ ਆ ਰਾਤ ਨੂੰ, ਪੰਜ ਤੋਂ ਨੌਂ। ਕਈ ਵਾਰ ਇੱਕ ਦੋ ਘੰਟੇ ਫਾਲਤੂ ਵੀ ਆ ਜਾਂਦੀ ਹੈ, ਚਲੋ ਪਾਣੀ ਫਿਰ ਚੰਗਾ ਫਿਰ ਜਾਂਦਾ। ਮੱਕੀ ਸੋਕੇ 'ਚ ਹੈ ਵੀ ਥੋੜ੍ਹੀ ਥੋੜ੍ਹੀ ਦੇਖੋ, ਕਿਉਂਕਿ ਪਹਿਲਾਂ ਦੋ ਕੁ ਦਿਨ ਪਾਣੀ ਰੋਕਤਾ ਸੀਗਾ, ਜਿਹੜਾ ਮੌਸਮ ਜਿਹਾ ਖਰਾਬ ਸੀ ਨਾ ਆਪਣੇ ਤੇਰਾਂ ਚੌਦਾਂ ਅਪ੍ਰੈਲ ਦਾ, ਵੀ ਹਨੇਰੀ ਨੂਰੀ ਆ ਗਈ ਜੇ ਗਿੱਲੇ 'ਚ ਫਿਰ ਮੱਕੀ ਡਿੱਗ ਜਾਂਦੀ ਆ। ਉਦੋਂ ਪਾਣੀ ਪਹਿਲਾਂ ਲੱਗਿਆ ਹੋਇਆ ਸੀ, ਦੋ ਦਿਨ ਮੋਟਰਾਂ ਰੋਕਤੀਆਂ ਤੇ ਦੋ ਦਿਨ 'ਚ ਲੋ ਵੀ ਮੱਕੀਆਂ ਸੋਕੇ 'ਚ ਆ ਗਈਆਂ। ਚਲੋ ਦੋ ਦਿਨ 'ਚ ਹੋ ਜਾਣਾ ਸਾਰਾ ਕਵਰ, ਲਾਈਟ ਜੇ ਚੰਗੀ ਆਈ ਗਈ। ਆ ਦੇਖੋ ਉਰੇ ਸੂਰ ਆਉਂਦੇ ਨੇ, ਸੂਰ, ਸੂਰਾਂ ਨੇ ਪੱਟ ਪੱਟ ਕੇ ਗਾਹ ਪਾਇਆ ਪਿਆ। ਆ ਦੇਖੋ ਆਹ ਪਾਸਾ ਮੱਕੀ ਸੋਕੇ 'ਚ ਆਈ ਪਈ ਆ, ਇਹ ਪੱਤੇ ਮੁੜ ਗਏ। ਇੱਥੇ ਥੋੜ੍ਹਾ ਜਿਹਾ ਇਹ ਖੇਤ ਵੀ ਇੱਧਰੋਂ ਉੱਚਾ ਇੱਕ ਤੱਗੀ ਜਿਹੀ, ਤੇ ਪਾਣੀ ਵੀ ਘੱਟ ਚੜ੍ਹਦਾ, ਖਾਲੇ ਖੂਲੇ ਡੂੰਘੀਆਂ ਕਰੀਆਂ ਹੋਈਆਂ ਨੇ। ਚਲੋ ਅੱਗੇ ਆ ਕੇ ਫਿਰ ਠੀਕ ਆ। ਇੱਥੇ ਦੋ ਕੁ ਮੰਜਿਆਂ ਜਿੰਨੀ ਫਾਂਟ ਆ, ਉਹ ਥੋੜ੍ਹੀ ਜਿਹੀ ਸੋਕੇ 'ਚ ਜ਼ਿਆਦਾ ਆ ਜਾਂਦੀ ਆ। ਬਾਕੀ ਇੱਧਰੋਂ ਹਵਾ ਵੀ ਖੁੱਲ੍ਹੀ ਪੈਂਦੀ ਆ, ਇੱਧਰ ਕਣਕਾਂ ਨੇ ਨਾ, ਤੇ ਹਵਾ ਇੱਧਰੋਂ ਖੁੱਲ੍ਹੀ ਪੈਂਦੀ ਆ, ਉਹਦੇ ਕਰਕੇ ਵੀ ਸੋਕਾ ਛੇਤੀ ਆ ਜਾਂਦਾ। ਆਹ ਗਵਾਂਢੀਆਂ ਦੀ ਆ ਆਲੂਆਂ ਤੋਂ ਬਾਅਦ ਵਾਲੀ ਕਣਕ। ਵਾਹ ਜੀ ਵਾਹ। ਇੱਧਰ ਪਾਣੀ ਲੱਗ ਗਿਆ ਰਾਤ, ਆਹ ਖੇਤ ਨੂੰ ਅੱਜ ਲੱਗਣਾ। ਇਹ 'ਚ ਤਿੰਨ ਯੂਰੀਏ ਪੈ ਗਏ ਮੱਕੀ ਦੇ। ਚਲੋ ਜੇ ਖਾਦ ਦੀ ਵੀ ਗੱਲ ਕਰੀਏ, ਤਿੰਨ ਯੂਰੀਏ ਪੈ ਗਏ, ਦੋ ਸੁੰਡੀ ਦੀਆਂ ਸਪਰੇਹਾਂ ਹੋ ਗਈਆਂ, ਇੱਕ ਹੋ ਗਈ ਕੱਖਾਂ ਵਾਲੀ ਸਪਰੇਅ। ਲਓ ਜੀ, ਹੁਣ ਕਰਕੇ ਨੱਕਾ ਬੰਦ, ਪਲੇਟ ਕਰ ਦਿੰਦੇ ਹਾਂ ਬਦਲੀ। ਚਲੋ ਇਹਦੀ ਵਾਰੀ ਆਊਗੀ ਹੁਣ ਚਾਰ ਪੰਜ ਦਿਨ ਬਾਅਦ ਫੇਰ।
ਕਿਉਂਕਿ ਆਹ ਦਿਨਾਂ 'ਚ ਮੱਕੀ ਨੂੰ ਚੌਥੇ ਪੰਜਵੇਂ ਦਿਨ ਪਾਣੀ ਲੱਗੀ ਜਾਂਦਾ, ਜੇ ਹਵਾ ਖੁਸ਼ਕ ਚੱਲਦੀ ਹੈ ਨਾ ਪਿੱਛੋਂ ਦੀ। ਜੇ ਚੰਗਾ ਪਾਣੀ ਭਰਮਾ ਲੱਗ ਜਾਵੇ ਫਿਰ ਪੰਜ ਛੇ ਦਿਨ ਕੱਢ ਜਾਂਦੀ ਹੈ, ਨਹੀਂ ਤੀਏ ਚੌਥੇ ਨੂੰ ਪਾਣੀ ਮੰਗਣ ਲੱਗ ਜਾਂਦੀ ਹੈ ਮੱਕੀ, ਜੇ ਆਪਾਂ ਪਾਣੀ ਹਲਕਾ ਲਗਾਇਆ। ਬਾਹਰਲੇ ਜਿਹੜੇ ਸਿਆੜ ਹੁੰਦੇ ਨੇ ਮੱਕੀ ਦੇ, ਉਹਨਾਂ ਨੂੰ ਸੋਕਾ ਥੋੜ੍ਹਾ ਜਿਹਾ ਜ਼ਿਆਦਾ ਆ ਜਾਂਦਾ। ਚਲੋ ਵਿੱਚ ਹੁਣ ਵੈਸੇ ਛੌਰਾ ਹੋ ਗਿਆ ਮੱਕੀ ਦਾ, ਉਹਦੇ ਕਰਕੇ ਧੁੱਪ ਘੱਟ ਲੱਗਦੀ ਹੈ ਥੱਲੇ ਧਰਤੀ ਨੂੰ, ਤੇ ਹੁਣ ਇੱਕ ਦੋ ਦਿਨ ਵਧੀਆ ਕੱਢ ਜਾਂਦੀ ਆ। ਪਰ ਉਹਦੇ ਨਾਲ ਹੀ ਹੁਣ ਮੱਕੀ ਪਾਣੀ ਖਿੱਚਦੀ ਵੀ ਬਹੁਤ ਆ। ਜੇ ਦੇਖੀਏ ਜਿੰਨਾ ਕੁ ਛੌਰਾ ਹੋਇਆ ਉਨਾ ਕੁ ਮੱਕੀ ਹੁਣ ਪਾਣੀ ਜ਼ਿਆਦਾ ਪੀਣ ਵੀ ਲੱਗ ਗਈ, ਸੁੱਕਾ ਮੋਥੀ ਜਾ ਰਹਿੰਦਾ। ਹੁਣ ਇਹ ਗੱਠ ਪਾਟਣ ਦੀ ਤਿਆਰੀ 'ਚ, ਇਹਨੂੰ ਛੱਲੀਆਂ ਲੱਗਣ, ਬਾਬੂ ਝੰਡਾ ਨਿਕਲਣ ਦੀ ਬਸ ਤਿਆਰੀ ਆ ਪੰਜ ਸੱਤ ਦਿਨ ਦੇ ਵਿੱਚ। ਇਹ ਅਠਾਰਾਂ ਨੱਬੇ ਮੱਕੀ ਦੀ ਕਿਸਮ ਆ ਇਹ। ਚਲੋ ਹੁਣ ਚੱਲਦੇ ਆਂ ਵਾਪਸ ਤੇ ਫਿਰ ਅਗਲੀ ਵੀਡੀਓ ਲੈ ਕੇ ਫਿਰ ਆਵਾਂਗੇ।